ਖਬਰ ਸੰਗਰੂਰ ਤੋਂ ਜਿੱਥੇ ਸੌੱਚੇ ਵਕੀਲ ਭਾਈਚਾਰੇ ਵੱਲੋਂ ਕੰਮਕਾਜ ਠੱਪ ਕਰਕੇ ਸੜਕਾਂ ਦੇ ਉੱਤਰ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਹ ਰੋਸ ਪ੍ਰਦਰਸ਼ਨ ਕਿਸੇ ਹੋਰ ਖਿਲਾਫ ਨਹੀਂ ਬਲਕਿ ਆਪਣੀ ਬਾਰ ਵੀ ਮੈਂਬਰ ਅਤੇ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਖਿਲਾਫ ਹੈ ਵਕੀਲਾਂ ਦਾ ਇਲਜ਼ਾਮ ਹੈ ਕਿ ਇੱਕ ਵਕੀਲ ਦੇ ਪਲਾਟ ਦਾ ਮਾਮਲਾ ਜੋ ਕਿ ਅਦਾਲਤ ਵਿੱਚ ਵਿਚਾਰਾधीन ਹੈ ਉਸ ਨੂੰ ਲੈ ਕੇ ਨਰਿੰਦਰ ਕੌਰ ਭਰਾਜ ਵੱਲੋਂ ਪ੍ਰਸ਼ਾਸਨ ਨੂੰ ਕੁਝ ਹਦਾਇਤ ਦਿੱਤੀ ਗਈ ਹੈ ਜਿਸ ਦੇ ਚਲਦੇ ਵਕੀਲਾਂ ਨੇ ਗੁੱਸੇ ਵਿੱਚ ਆ ਕੇ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਵਕੀਲਾਂ ਵੱਲੋਂ ਨਰਿੰਦਰ ਕੌਰ ਪਰਾਜਨ ਨੂੰ ਵੀ ਡੀਵਾਰ ਕੀਤਾ ਗਿਆ ਹੈ ਤੁਸੀਂ ਆ ਜਰਾ ਇਸ ਹਾਸ ਮੈਨ ਬੋਲੋ ਭਾਈ ਉਸ ਤੋਂ ਭਾਈ ਹੁਣ ਨਾਂ ਨਹੀਂ ਹੋ ਸਾਡੇ ਵਿੱਚ ਉਹ ਵੀ ਸਾਡੇ ਹੀ ਹੋ ਮਤਲਬ ਮੈਂ ਫੰਕਸ਼ਨ ਤੇ ਜਾਣਾ ਹੈ ਮੈਂ ਫੰਕਸ਼ਨ ਕਲ ਵੀ ਥੱਲੇ ਕਰਿਓ ਮਾੜਾ ਜੀ ਗੁਰਪੁਰ ਤੇਗ ਬਹਾਦਰ ਜੀ ਦਾ 350ਵਾਂ ਗੁਰਪੁਰਪ ਮਨਾ ਰਹੇ ਆਂਗੇ ਕੀਕਾ ਮੈਂ ਉਹਦੇ ਲਈ ਬੇਨਤੀ ਹੈ ਤੇ ਮੈਂ ਸਪੈਅਰ ਮੈਂ ਆ ਕੇ ਹੱਲ ਕਰਦਾ ਮੈਂ 10-15 ਮਿੰਟ ਵਿੱਚ ਸਪੱਸ਼ਟ ਹੱਲ ਕਰਦਾ ਕੀ ਕਰਦਾ ਮੈਂ ਨੂੰ ਮਿਲੋ ਬੈਠੇ ਜੁੜ ਰਹੇ ਸੀ ਤੁਹਾਨੂੰ ਆਪ ਚਾਹੀਦਾ ਸੀ ਮੈਨੂੰ ਮਿਲ ਕੇ ਬੈਠੇ ਐਸੀ ਬੈਠੇ ਤੁਹਾਨੂੰ ਚਾਹੀਦਾ ਸੀ ਮੈਨੂੰ ਮਿਲ ਕੇ ਗੱਲ ਕਰਨੀ ਕੱਲ ਤੇ ਪਰਸੋਂ ਦੇ ਰੌਲਾ ਪਿਆ ਪਿਆ ਜੀ ਇੱਥੇ ਐਮਐਲਏ ਸਾਡੀ ਗੱਲ ਸੁਣ ਲਈ ਤਿਆਰ ਮੈਂ ਬੈਠੇ ਸੀਗਾ ਹੁਣ ਕਿਹਨੂੰ ਕਿਹਨੂੰ ਐਸਐਸਪੀ ਨੂੰ ਕਹਿੰਦੇ ਉਹ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ ਤੁਸੀਂ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ ਅੱਜ ਵਾਰ ਹੋ ਸਕਦਾ ਹੈ ਕਿ ਜੇ ਸੀਐਮ ਸਾਹਿਬ ਕਹਣਗੇ ਮੇਰੇ ਨਾਲ ਕਿਉਂ ਨਹੀਂ ਗੱਲ ਕਰ ਆਦੇ ਹਾਲਾਤ ਕੀ ਕਿਵੇਂ ਬੜੀ ਬੇਧੀਆ ਦੇਖੋ ਇਸ ਸੰਗਤ ਵਿੱਚ ਸਾਡੀ ਬੇਧੀਆ ਹੋ ਗਈ ਇਕ ਖਾਣੇ ਦੇ ਵਿੱਚ ਸਾਡੀ ਬੇਧੀਆ ਆਵਾਜ਼ ਦੇਖੋ ਪ੍ਰਧਾਨ ਜੀ ਥੱਲੇ ਕਰ ਲੈ ਮਾਈਕ ਥੱਲੇ ਕਰ ਲੈ ਵੀਰੇ ਲੋ ਪ੍ਰਧਾਨ ਮਾਥਲੀ ਨਹੀਂ ਸੀ ਮਾਥਾ ਐਮਐਲਏ ਨਾਲ ਗੱਲ ਐਮਐਲਏ ਨਾਲ ਮਸਲਾ ਹਲ ਚੱਲ ਆਪਣੀ ਬਾਰਦਾ ਮੈਂਬਰ ਨੇ ਪ੍ਰਧਾਨ ਜੀ ਨਾਲ ਦੀ ਗੱਲ ਕੀਤੀ ਸੀ ਚਾਹੇ ਉਹ ਸੀ ਸਰ ਕਿਵੇਂ ਦੇਖ ਤੁਸੀਂ ਜਾ ਕੇ ਤਾਂ ਆ ਤੁਹਾਡੇ ਨਾਲ ਮੇਰਾ ਨਾਮ ਸਿਮਰਨਦੀਪ ਸਿੰਘ ਬਲਗਨ ਹੈ ਸਰ ਐਡਵੋਕੇਟ ਸਿਮਰਨਦੀਪ ਸਿੰਘ ਬਲਗਨ ਮੈਂ ਬਾਰਦਾ ਸੈਕਟਰੀ ਹਾਂ ਜੀ ਡਿਸਟ੍ਰਿਕਟ ਬਾਰਸੂਰ ਅੱਜ ਵਕੀਲਾਂ ਨੂੰ ਰੋਡ ਤੇ ਆ ਕੇ ਰੋਡ ਜੰਪ ਕਰਨਾ ਪਿਆ ਸਰ ਇਹ ਮਾਮਲਾ ਸਿੱਧਾ ਸਿੱਧਾ ਕੰਸਰਨ ਹੈਗਾ ਸਰ ਮੈਡਮ ਨਰਿੰਦਰ ਕੌਰ ਭਰਾਜ ਨਾਲ ਜਿਹੜੀ ਸਾਡੀ ਬਾੜ ਦੇ ਮੈਂਬਰ ਵੀ ਹੈ ਤੇ ਮੌਜੂਦਾ ਐਮ ਐਲ ਏ ਹੈ ਜ਼ਿਲ੍ਹਾ ਸੰਗਰੂਰ ਦੀ ਡਿਸਟ੍ਰਿਕਟ ਸੰਗਰੂਰ ਦੀ ਸਰ ਮੈਟਰ ਕੁਛ ਨਹੀਂ ਸੀਗਾ ਸ਼ਾਰਟ ਜਾਂ ਮੈਟਰ ਮੈਂ ਸ਼ਾਰਟ ਦੱਸ ਦੇਣਾ ਜੜ ਇੱਕ ਪਲਾਟ ਦਾ ਇਸ਼ੂ ਸੀਗਾ ਸਾਡੇ ਪੀਸਾ ਦਾ ਪਲਾਟ ਸੀਗਾ ਉਸੇ ਮਹੱਲੇ ਉਸੇ ਗਲੀ ਦੇ ਵਿੱਚ ਮੈਡਮ ਨਰਿੰਦਰ ਕੌਰ ਭਰਾਜ ਦਾ ਘਰ ਹੈ ਜੀ ਉਹ ਜਿਹੜਾ ਪਲਾਟ ਸੀਗਾ ਉਹਦਾ ਕੇਸ ਅਰਨੇਬਲ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ ਉਹ ਸਾਡੀ ਵਕੀਲ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੂੰ ਸਟੇਟਸ ਕੋ ਮੁੱਦਾ ਉਦੋਂ ਭਗਦਾ ਜਦੋਂ ਐਮਐਲਏ ਨਿੰਦਰ ਕੌਰ ਭਰਾ ਅੱਜ ਖੁਦ ਇਸ ਮਾਮਲੇ ਦੇ ਮਸਲੇ ਦੇ ਵਿੱਚ ਇੰਟਰਵਿਊ ਹੋ ਕੇ ਜਿਹੜੇ ਉੱਥੇ ਇਲੀਗਲ ਅਕਰੋਸਮੈਂਟ ਕਰਦੇ ਸੀਗੇ ਸਾਡੇ ਬਾੜ ਦੇ ਪ੍ਰਧਾਨ ਸਰਦਾ ਸੁਖਿੰਦਰ ਸਿੰਘ ਢੀਂਸਾ ਜੀ ਨੇ ਉਹਨਾਂ ਨੂੰ ਰਿਕਵੈਸਟ ਕੀਤੀ ਕਿ ਇਲੀਗਲ ਅਕਰੋਸ ਨਾ ਕਰੋ ਆਨਨੇਬਲ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ ਹੈ ਬਟ ਉਹਨਾਂ ਨੇ ਸਾਡੀ ਇੱਕ ਨਾ ਸੁਣੀ ਅਜੇ ਨੇ ਸਟੇਟਸ ਕੋ ਹੋਣ ਦੇ ਬਾਵਜੂਦ ਵੀ ਕਨਸਰਨਡ ਜਿਹੜੇ ਉੱਥੇ ਸ਼ਰਾਰਤੀ ਅਨਸਰ ਸੀ ਉਹਨਾਂ ਨੇ ਉਹ ਪਲਾਟ ਬੰਦ ਕਰਤਾ ਕੰਦ ਕਰਤੀ ਅਸੀਂ ਰਿਕਵੈਸਟ ਕੀਤੀ ਮੌਕੇ ਤੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ ਫਿਰ ਫਰਦਰ ਕੱਲ ਸ਼ਾਮ ਨੂੰ ਇੱਕ ਕਾਲ ਜਾਂਦੀ ਹੈ ਪ੍ਰਧਾਨ ਜੀ ਵੱਲੋਂ ਮੈਡਮ ਦਰਿੰਦਰ ਕੌਰ ਭਰਾਜ ਵੱਲੋਂ ਉਹਨਾਂ ਦਾ ਐਕਟ ਕੰਡਕਟਰ ਇੰਨਾ ਕੁ ਰੂਡਲੀ ਸੀ ਬਕਾਇਦਾ ਵਕੀਲ ਹੁੰਦੇ ਹੋਏ ਵੀ ਬਕਾਇਦਾ ਇਗਲ ਐਕਟ ਕੰਡਕਟ ਕਰਦੇ ਹੋਏ ਇੰਗਲ ਅਕਰੋਚਮੈਂਟ ਕਰਦੇ ਹੋਏ ਕਿ ਮੈਂ ਕਰੂੰਗੀ ਤੁਸੀਂ ਕਰਨਾ ਜੋ ਕੁਝ ਕਰ ਲੋ ਅਗਰ ਸਾਡੇ ਬਾਰ ਦੇ ਪ੍ਰਧਾਨ ਦੀ ਖੁਦ ਮੈਂਬਰ ਹੋ ਕੇ ਰਿਸਪੈਕਟ ਨਹੀਂ ਕਰਦੀ ਅਸੀਂ ਉਹਦੀ ਬਿਲਕੁਲ ਰਿਸਪੈਕਟ ਨਹੀਂ ਕਰਦੇ ਅਸੀਂ ਆਪਣੇ ਹੱਕਾਂ ਲਈ ਅੱਜ ਇਹ ਜਾਮ ਕੀਤਾ ਅੱਜ ਇਹਨਾਂ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇੱਥੇ ਫੰਕਸ਼ਨ ਰੱਖਿਆ ਹੋਇਆ ਆ ਸਾਹਮਣੇ ਨਾਲ ਸੈਫਰਨ ਪੈਲੇਸ ਉੱਥੇ ਅੱਜ ਇੱਥੇ ਖੜੇ ਸੀਗੇ ਅਸੀਂ ਆਪਣੀ ਬੇਨਤੀ ਪ੍ਰਸ਼ਾਸਨ ਹਰਪਾਲ ਸਿੰਘ ਚੀਮਾ ਸਾਡੇ ਫਾਈਨੈਂਸ ਮਿਨਿਸਟਰ ਉਹ ਵੀ ਸਾਡੀ ਬਾੜ ਦੇ ਮੈਂਬਰ ਨੇ ਪਰ ਸਾਡੇ ਦਾ ਕਿਤੇ ਨਾ ਅਪਰੋਚ ਨਹੀਂ ਕੀਤੀ ਕਿਸੇ ਨੇ ਸੁਣੀ ਸਾਡੀ ਆਪਾਂ ਅਸੀਂ ਵਕੀਲਾਂ ਦੇ ਹੱਕਾਂ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਅਗਰ ਜੇ ਇਹ ਸਾਡਾ ਮਸਲਾ ਸੋਲਵ ਨਾ ਹੋਇਆ ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਕਾਲ ਲਾ ਕੇ ਕੱਲ ਸਟੇਟ ਲੈਵਲ ਦੇ ਕਾਲ ਦੇ ਕੇ ਮੁਜ਼ਾਰੇ ਕਰਾਂਗੇ ਇੱਕ ਰੈਜ਼ੋਲੂਸ਼ਨ ਜਨਰਲ ਹਾਊਸ ਦੇ ਵਿੱਚ ਕਰਕੇ ਜਿਹੜੀ ਮੈਡਮ ਨਿਰਿੰਦਰ ਕੌਰ ਭਰਾਜ ਐ ਐਡਵੋਕੇਟ ਐ ਐਮ ਐਲ اے ਐ ਉਹਨੂੰ ਅਸੀਂ ਧੀ ਵਾਰ ਕੀਤਾ ਅੱਜ ਮਤਾ ਪਾ ਕੇ ਧੀ ਵਾਰ ਕਰਕੇ ਫਰਦਰ ਜਿਹੜੀ ਕਾਰਵਾਈ ਐ ਉਹ ਅਸੀਂ ਅਮਲ ਵਿੱਚ ਲਿਆਂਦੀ ਐ ਅਸੀਂ ਤੁਹਾਡੇ ਚੈਨਲ ਦੇ ਥਰੂ ਪ੍ਰਸ਼ਾਸਨ ਨੂੰ ਇੱਕ ਰਿਕਵੈਸਟ ਕਰਦੇ ਆ ਕਿ ਜੇ ਵਕੀਲ ਵਕੀਲਾਂ ਨਾਲੇ ਧੱਕਾ ਹੁੰਦਾ ਆਮ ਲੋਕਾਂ ਦਾ ਇਹ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ ਇਹ ਤੁਹਾਡੇ ਸਾਹਮਣੇ ਐ ਮੈਡਮ ਭਰਾਜ ਬਹੁਤ ਜ਼ਿਆਦਾ ਲਾਈਮਲਾਈਟ ਰਹੇ ਨੇ ਬਹੁਤ ਜ਼ਿਆਦਾ ਟਾਈਮ ਤੋਂ ਪਹਿਲਾਂ ਅਸੀਂ ਝੂਠ ਬੋਲਦੇ ਹੋਵਾਂਗੇ ਤੁਸੀਂ ਝੂਠ ਬੋਲਦੇ ਹੋਵਾਂਗੇ ਜਿਹੜੇ ਆਮ ਪਬਲਿਕ ਕਦੇ ਝੂਠ ਨਹੀਂ ਬੋਲਦੀ ਸਾਰਾ ਸੱਚ ਸਾਰਿਆਂ ਦੇ ਸਾਹਮਣੇ ਹੈ ਇਸ ਕਰਕੇ ਅਸੀਂ ਤਾਂ ਅੱਜ ਤਰਨੇ ਦੇ ਬੈਠੇ ਆਂ ਕਿ ਅਸੀਂ ਜੇ ਵਕੀਲ ਨੂੰ ਕੋਰਟ ਦੇ ਹੁਕਮ ਦੇ ਬਾਵਜੂਦ ਵੀ ਉਹਦਾ ਰਾਈਟ ਨਹੀਂ ਮਿਲਦਾ ਇਹ ਆਮ ਜਨਤਾ ਦਾ ਇਹ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ ਇਹ ਤੁਹਾਨੂੰ ਸਭ ਨੂੰ ਪਤਾ ਕੋਈ ਵਕੀਲਾਂ ਦਾ ਮਸਲਾ ਤੇ ਨਾ ਹੀ ਇਹ ਐਮਐਲਏ ਦਾ ਮਸਲਾ ਦੂਜੀ ਗੱਲ ਮੈਂ ਵੀ ਵਕੀਲਾਂ ਤੇ ਮੇਰਾ ਭਾਈਚਾਰਾ ਹੈਗਾ ਤੇ ਵਕੀਲ ਹੋਣ ਦੇ ਨਾਤੇ ਤੀਜੀ ਗੱਲ ਜਿਹੜਾ ਇਹ ਮਸਲਾ ਹੈਗਾ ਤੁਸੀਂ ਸਾਰੇ ਮੇਰੇ ਲੋਕਲ ਪ੍ਰੈਸ ਦੇ ਸਾਥੀਓ ਤੁਸੀਂ ਜਾ ਕੇ ਉਸ ਮਸਲੇ ਨੂੰ ਮੌਕੇ ਨੂੰ ਦੇਖ ਸਕਦੇ ਹੋ ਸੋਮਵਾਰ ਨੂੰ ਰਾਤ ਨੂੰ ਮੇਰੇ ਕੋਲ ਜਿੱਥੇ ਮੇਰਾ ਰੈ residense ਆ ਉਸ ਕਲੋਨੀ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਮੇਰੇ ਕੋਲ ਆਏ ਕਿ ਐਮਐਲਏ ਸਾਹਿਬ ਐਦਾਂ ਕਰਕੇ ਇੱਕ ਬੰਦਾ ਵੀ ਜ਼ਬਰਦਸਤੀ ਕੰਧ ਢਾਹ ਕੇ ਉੱਥੋਂ ਐਕਸੈਸ ਜਿਹੜਾ ਲੈ ਰਿਹਾ ਰਸਤਾ ਲੈ ਰਿਹਾ ਵੀ ਉਹ ਜਦ ਕਿ ਨਕਸ਼ੇ ਦੇ ਵਿੱਚ ਉਹਨੂੰ ਰਸਤਾ ਨਹੀਂ ਲੱਗਦਾ ਹੈਗਾ ਕਾਮ ਇਹੋ ਐਪਲੀਕੇਸ਼ਨ ਉਹਨਾਂ ਦੀ ਏਡੀਸੀ ਅਮਿਤ ਬੈਂਬੀ ਨੂੰ ਮਾਰਕ ਕਰਕੇ ਉਹਨਾਂ ਨੂੰ ਸਵੇਰੇ ਮੰਗਲਵਾਰ ਨੂੰ ਉਹਨਾਂ ਦੇ ਕੋਲ ਮੈਂ ਭੇਜ ਦਿੱਤਾ ਸੀਗਾ ਏਡੀਸੀ ਅਮਿਤ ਬੈਂਬੀ ਕੋਲ ਉਸ ਤੋਂ ਬਾਅਦ ਮੇਰੇ ਕੋਲ ਬਾਰ ਕੌਂਸਲ ਦੇ ਪ੍ਰਧਾਨ ਜੀ ਦਾ ਫੋਨ ਆਇਆ ਮੰਗਲਵਾਰ ਨੂੰ ਸਵੇਰ ਕਿ ਐਮਐਲਏ ਸਾਹਿਬ ਐਡਾ ਕਰਕੇ ਇੱਕ ਮਸਲਾ ਹੈਗਾ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਮਿਲਣਾ ਉਸ ਟਾਈਮ ਮੈਂ ਸਾਲਾ ਸਰ ਜਾ ਰਹੀ ਸੀ ਮੈਂ ਸਵੇਰ 8 ਵਜੇ ਘਰੋਂ ਨਿਕਲ ਗਈ ਸੀ ਤੇ ਮੈਂ ਪ੍ਰਧਾਨ ਜੀ ਨੂੰ ਕਿਹਾ ਵੀ ਸੀ ਕਿ ਪ੍ਰਧਾਨ ਜੀ ਮੈਂ ਦੋ ਦਿਨ ਜਾਇਆ ਮੈਂ ਕੱਲ ਸ਼ਾਮ ਨੂੰ ਵਾਪਸ ਆ ਕੇ ਤੁਹਾਡੇ ਨਾਲ ਗੱਲ ਕਰਦੀ ਆਂ ਤੇ ਕੱਲ ਸ਼ਾਮ ਨੂੰ ਜਦੋਂ ਮੈਂ ਵਾਪਸ ਆਈਆਂ ਤੇ ਉਦੋਂ ਪ੍ਰਧਾਨ ਜੀ ਦਾ ਫੋਨ ਆਇਆ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਆਪਾਂ ਬੈਠ ਕੇ ਇਹਨੂੰ ਗੱਲ ਕਰ ਲੈਨੇ ਇਹਦੇ ਤੇ ਜਿਹੜੀ ਐਲ.ਏ ਦੀ ਰਿਪੋਰਟ ਜਿਹੜੀ ਆ ਚੁੱਕੀ ਆ ਤਹਿਸੀਲਦਾਰ ਦੀ ਜਿਹੜੀ ਰਿਪੋਰਟ ਆ ਰੈਵਨਿਊ ਦੀ ਰਿਪੋਰਟ ਆ ਜਾਣੀ ਆ ਉਸ ਤੋਂ ਬਾਅਦ ਜਿਹੜਾ ਡਿਸੀਜਨ ਹੋਊਗਾ ਬਾਕੀ ਕੋਰਟ ਕੇਸ ਹੈਗਾ ਕੋਰਟ ਕੇਸ ਦਾ ਆਪਾਂ ਡਿਸਕਸ ਕਰ ਲੈਨੇ ਜੋ ਇਹਨਾਂ ਨੂੰ ਬਣਦਾ ਹੋਊਗਾ ਉਹ ਹੋ ਜਾਊਗਾ ਨਹੀਂ ਹੋਊਗਾ ਜੇ ਇਹਨਾਂ ਨੂੰ ਜਿਹੜਾ ਰਿਕਾਰਡ ਦੇ ਵਿੱਚ ਜੇ ਇਹਨਾਂ ਨੂੰ ਰਸਤਾ ਨਹੀਂ ਹੋਊਗਾ ਤਾਂ ਉਹਦਾ ਵੀ ਅੱਗੇ ਪ੍ਰੋਸੈਸ ਹੈਗਾ ਬੰਦਾ ਰਸਤੇ ਦੇ ਲਈ ਅਪਲਾਈ ਕਰ ਸਕਦਾ ਤਾਂ ਐਸ ਪਰ ਰੂਲਸ ਉਹ ਰਸਤਾ ਲੈ ਸਕਦਾ ਹੈਗਾ ਤਾਂ ਪਾ ਉਸ ਨੂੰ ਜਿਹੜਾ ਅੱਗੇ ਪ੍ਰੋਸੈਸ ਕਰ ਲੈਣ ਆ ਪਰ ਪ੍ਰਧਾਨ ਜੀ ਮੈਨੂੰ ਲੱਗਦਾ ਵੀ ਸ਼ਾਇਦ ਜਦ ਤੱਕ ਕਿਸੇ ਰਾਜਨੀਤੀ ਦੀ ਜਿਹੜੀ ਭੇਡ ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਦਾ ਵੇ ਆਫ ਟਾਕ ਜਿਹੜਾ ਠੀਕ ਨਹੀਂ ਸੀਗਾ ਤੇ ਮੈਂ ਕੱਲ ਵੀ ਉਹਨਾਂ ਨੂੰ ਜਦੋਂ ਕਿਹਾ ਮੈਂ ਕਿਹਾ ਜੀ ਆਪਾਂ ਇਹਨੂੰ ਬੈਠ ਕੇ ਨਿਬੇੜ ਲਈਏ ਤਾਂ ਉਸ ਤੋਂ ਬਾਅਦ ਉਹ ਕਹਿੰ ਮੈਨੂੰ ਇੱਕਦਮ ਕਹਿਣ ਲੱਗੇ ਕਿ ਐਮਐਲਏ ਸਾਹਿਬ ਅਸੀਂ ਤਾਂ ਜੀ ਜਿਹੜਾ ਮੈਸੇਜ ਦੇਣ ਲੱਗੇ ਆ ਤੇ ਅਸੀਂ ਧਰਨਾ ਦੇਵਾਂਗੇ ਸੋ ਧਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ ਉਹ ਸਾਰੇ ਵਕੀਲ ਨੇ ਮੈਂ ਵੀ ਵਕੀਲ ਹਾਂ ਤੇ ਵਾਰਦੀ ਮੈਂਬਰ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਕੋਈ ਵੀ ਮਸਲਾ ਹੈਗਾ ਜਦੋਂ ਵਕੀਲ ਆਪ ਹੀ ਕਿਸੇ ਫੈਕਟ ਦੀ ਗੱਲ ਨਹੀਂ ਕਰਨਗੇ ਕਿਸੇ ਕਾਨੂੰਨ ਦੀ ਗੱਲ ਨਹੀਂ ਕਰਨਗੇ ਤਾਂ ਹੋਰ ਕੌਣ ਕਰੂਗਾ ਸੋ ਫੈਕਟ ਚੈੱਕ ਕਰ ਲੈਣ ਉਹ ਦੋਨੋਂ ਡਿਪਾਰਟਮੈਂਟਾਂ ਦੀਆਂ ਐਲਈ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਤਹਿਸੀਲਦਾਰ ਦੀ ਰੈਵਨਿਊ ਦੀ ਰਿਪੋਰਟ ਵੀ ਆ ਜਾਂਦੀ ਹੈ ਸੋ ਉਸ ਰਿਪੋਰਟ ਤੋਂ ਬਾਅਦ ਜੋ ਡਿਸੀਜਨ ਹੋਊਗਾ ਔਨ ਜਿਹੜਾ ਰੂਲ ਹੋ ਜਾਣਾ ਸੋ ਨਾ ਤਾਂ ਕੋਈ ਉਹਨਾਂ ਨੂੰ ਬੇਵਕੂ ਬਣਾ ਸਕਦਾ ਕਿਉਂਕਿ ਉਹ ਵੀ ਵਕੀਲ ਨੇ ਪਾਸੋਂ ਦੇ ਵਿੱਚੋਂ ਬਰਖਾਤ ਕੀਤਾ ਜਾਣਾ ਹੈ ਇਹ ਕਨਫਰਮ ਹੈ ਉਹਨਾਂ ਨੇ ਇਹ ਕਿਹਾ ਗਿਆ ਕਿ ਜਿਹੜਾ ਸਾਡੇ ਕੋਲ ਦੇਖੋ ਪਹਿਲੀ ਗੱਲ ਕੋਈ ਕਿਸੇ ਨੂੰ ਬਿਨਾ ਐਵੀਡੈਂਸ ਤੋਂ ਕੋਈ ਬਰਖਾਸਤ ਨਹੀਂ ਕਰ ਸਕਦਾ ਤੇ ਜੇ ਹੈਗਾ ਤਾਂ ਮੈਂ ਕੋਈ ਗੱਲ ਨਹੀਂ ਮੈਂ ਵੀ ਵਕੀਲ ਹਾਂ ਫਿਰ ਮੈਨੂੰ ਦੁਬਾਰਾ ਮੈਂਬਰ ਕਿਵੇਂ ਬਣਨਾ ਤੇ ਜਿਹੜਾ ਹੈਗਾ ਉਹ ਸਾਰਾ ਪ੍ਰੋਸੈਸ ਜਾਣਦੀ ਆ ਸੋ ਮੈਂ ਕਹਿਣਾ ਚਾਹੁੰਦੀ ਆ ਕਿ ਇਹ ਨਾ ਤਾਂ ਵਕੀਲ ਦਾ ਮਸਲਾ ਹੈ ਨਾ ਇਹ ਬਾੜ ਦਾ ਮਸਲਾ ਹੈਗਾ ਇਹ ਦੋ ਬੰਦਿਆਂ ਦਾ ਆਪਣਾ ਨਿੱਜੀ ਮਸਲਾ ਹੈਗਾ ਇੱਕ ਪਲਾਟ ਨੂੰ ਲੈ ਕੇ ਉਹਦੇ ਰਸਤੇ ਨੂੰ ਲੈ ਕੇ ਜਿਹੜਾ ਰੌਲਾ ਹੈਗਾ ਮੇਰਾ ਕਸੂਰ ਕੀ ਆ ਸਰ ਪੈਨਾਂ ਕਾ ਕੇ ਮੈਂ ਕੰਮ ਪਰਿਵਾਰ ਚ ਉੱਟ ਕੇ ਆ ਕਿ ਅੱਜ ਐਮਐਲਏ ਬਣੀ ਆ ਮੇਰੇ ਕੋਲ ਖੁਦ ਰੈジਡੈਂਸ ਹੈ ਨਹੀਂ ਮੈਂ ਉੱਥੇ ਕਿਰਾਏ ਤੇ ਬੈਠੀ ਆਂ ਜਿਸ ਕਲੋਨੀ ਦਾ ਇਹ ਮਸਲਾ ਜਿਹੜਾ ਉੱਠਿਆ ਹੋਇਆ ਸੋ ਉੱਥੇ ਮੈਂ ਕਿਰਾਏ ਤੇ ਬੈਠੀ ਆਂ ਤਾਂ ਉੱਥੋਂ ਦੇ ਜਿਹੜੇ ਵਸਨੀਕ ਨੇ ਮੇਰੇ ਕੋਲ ਸੁਬਾ ਸ਼ਾਮ ਘਰੇ ਵਰਦੀ ਦੇ ਸਵੇਰੇ ਨਿਕਲਦੇ ਤੇ ਮੇਰੇ ਕੋਲ ਆ ਜਾਂਦੇ ਨੇ ਉਹ ਜਾਂਦ ਕੇ ਕੋਈ ਤਰੀਕਾ ਨਹੀਂ ਹੈ ਉਹ ਜਿਹੜੇ ਏਡੀਸੀ ਸਾਹਮਣੇ ਉਹਨਾਂ ਨੂੰ ਕਲੀਅਰ ਕਰ ਦੇਣਾ ਕਿ ਭਾਈ ਕੀ ਬਣਦਾ ਹੈਗਾ ਦੇਖੋ ਮੇਰੇ ਕੋਲ ਆਇਆ ਸੀਗਾ ਪਰ ਮੇਰੇ ਕੋਲ ਪੇਪਰ ਕਿਸੇ ਪਾਸੋਂ ਨਹੀਂ ਆਇਆ ਦੋਨੇ ਤਰ੍ਹਾਂ ਪਾਸੋਂ ਪੇਪਰ ਨਹੀਂ ਆਇਆ ਉਹਨਾਂ ਨੂੰ ਮੈਂ ਕਿਹਾ ਤੁਸੀਂ ਏਡੀਸੀ ਸੰਗਰੂਰ ਨੂੰ ਪੇਪਰ ਦੇ ਦੇਣ ਤੇ ਜੋ ਰੂਲਸ ਅਕੋਰਡਿੰਗ ਹੋਊਗਾ ਰ Thank you